ਅੱਜ ਸਵੇਰੇ ਕਰੀਬ 8 ਵਜੇ ਦੇ ਕਰੀਬ ਇਹ ਬਰਸਾਤੀ ਚੋਅ ਪੈਂਦਾ, ਜਿਹਨੂੰ ਤੰਗੌਰੀ ਚੋਅ ਨਾਲ ਕਿਹਾ ਜਾਂਦਾ ਹੈ। ਇਹ ਨੰਡਿਆਲੀ ਤੋਂ ਜਾਂਸਲੀ ਦੇ ਦਰਮਿਆਨ ਚੋਅ ਦਾ ਪੁਲ ਹੈ। ਇੱਥੇ ਜਾਂਸਲੀ ਦੇ ਕੁਝ ਬੱਚੇ ਜਿਹੜੇ ਉਹ ਨਹਾ ਰਹੇ ਸੀ, ਜਿਸ ਵਿੱਚੋਂ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਇੱਕ ਬੱਚਾ ਜਿਹੜਾ ਡੁੱਬ ਗਿਆ। ਮੌਕੇ ਤੇ ਨਾਇਬ ਤਹਿਸੀਲਦਾਰ ਸਾਹਿਬ, ਪ੍ਰਸ਼ਾਸਨ ਮੌਕੇ ਤੇ ਐਂਬੂਲੈਂਸ ਲੈ ਕੇ, ਗੋਤਾਖੋਰ ਲੈ ਕੇ ਅਤੇ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਪਹੁੰਚੇ ਹੋਏ ਨੇ, ਭਾਲ ਕਰ ਰਹੇ ਨੇ। ਪ੍ਰਸ਼ਾਸਨ ਸਤਰਕ ਹੈ, ਜਿਹਦੀ ਸਰਾਹਨਾ ਕਰਨੀ ਬਣਦੀ ਹੈ। ਇਸ ਕਰਕੇ ਇਹ ਕੁਦਰਤੀ ਹਾਦਸਾ, ਪਰ ਪ੍ਰਸ਼ਾਸਨ ਨੇ ਜਿਸ ਤਰੀਕੇ ਨਾਲ ਇਸ ਨੂੰ ਲਿਆ, ਦੁਬਾਰਾ ਫਿਰ ਮੈਂ ਇਲਾਕੇ ਦੇ ਲੋਕਾਂ ਵੱਲੋਂ ਪ੍ਰਸ਼ਾਸਨ ਦਾ ਜਿੱਥੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਉੱਥੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਾ ਹੋਇਆ ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ, ਪ੍ਰਸ਼ਾਸਨ ਵੀ ਪਿਛਲੇ ਦਿਨਾਂ ਤੋਂ ਅਪੀਲ ਕਰ ਰਿਹਾ, ਬੱਚਿਆਂ ਨੂੰ ਪਾਣੀ ਤੋਂ ਦੂਰ ਰੱਖਿਆ ਜਾਵੇ, ਕਿਉਂਕਿ ਬੱਚੇ ਜਿਹੜੇ ਬੱਚੇ ਹੁੰਦੇ ਆ, ਨਾਬਾਲਗ ਬੱਚਾ ਸੀ 14 ਸਾਲ ਦਾ। ਸੋ ਦੁਬਾਰਾ ਫਿਰ ਮੈਂ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੌਕੇ ਤੇ ਆਣ ਕੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਜਿਹੜਾ ਪੇੜ ਡਿੱਗਿਆ ਹੋਇਆ ਜੀ, ਅੱਗੇ ਤੱਕ ਤਾਂ ਕਹਿੰਦਾ ਉਹਨੇ ਹੱਥ ਪਾਇਆ ਸੀ ਬੱਚੇ ਨੇ। ਹਾਂ, ਜਿਹੜਾ ਪੇੜ ਡਿੱਗਿਆ ਹੋਇਆ ਨਾ ਜੀ, ਉੱਥੇ ਤੱਕ ਤਾਂ ਹੱਥ ਪਾਇਆ ਉਹਨੇ ਪੇੜ ਨੇ, ਪਰ ਫਲੋ 'ਚ ਛੁੱਟ ਗਿਆ ਅੱਗੇ। ਪਰ ਅੱਗੇ।
ਉੱਪਰ ਤੇ ਤਾਂ ਕਿਆ ਛਾਲ ਮਾਰ ਦੇਣਾ।
ਉੱਪਰ ਦੇ ਤਾਂ ਨਹੀਂ ਮਾਰਨੀ ਇੱਧਰ।
ਉੱਥੇ ਤੇ ਮਰ ਗਿਆ ਬਾਈ ਛਾਲ, ਕਹਿੰਦੇ ਛੋਟੇ ਛੋਟੇ।
ਹੂੰ।
ਜਾਂਦੇ ਫਿਰ ਮੁੰਡੇ ਵੀ ਵੜ ਕੇ ਖਾ ਕੇ ਗਏ।
ਇੱਥੇ ਅੱਜ ਸੁਬਾਹ ਕਹਿੰਦੇ ਬੱਚੇ ਕੋਈ ਆਏ ਸੀਗੇ ਪਿੰਡ ਤੋਂ ਖੇਡਣ ਸਮਝ ਲਓ, ਉਹਨਾਂ ਨੇ ਆਏ ਆ, ਉਹਨਾਂ ਚੋਂ ਇੱਕ ਬੱਚਾ ਜਿਹੜਾ ਹੈਗਾ ਉਹਨੂੰ ਤੈਰਨਾ ਨਹੀਂ ਘੱਟ ਆਉਂਦਾ ਸੀ, ਉਹ ਪਾਣੀ ਦੇ ਵਹਾਅ ਨਾਲ ਇੱਥੋਂ ਵਹਿ ਗਿਆ ਹੈਗਾ।
ਕਿੰਨੀ ਕੁ ਉਮਰ ਹੈ ਬੱਚੇ ਦੀ?
12-13 ਸਾਲ ਦਾ ਸੀ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜੀ ਕੀ ਦੱਸਿਆ ਜਾ ਰਿਹਾ ਜੀ ਮਤਲਬ?
ਦੱਸਿਆ ਤਾਂ ਹਜੇ ਕੁਛ ਨਹੀਂ ਹੈਗਾ ਜੀ, ਹਜੇ ਆਪਾਂ ਲਾਏ ਹੋਇਆ ਗੋਤਾਖੋਰ ਲੱਗਾ ਲੱਭਣ ਤੇ ਜੀ। ਜੇ ਕੁਛ ਲੱਭਦਾ ਪਤਾ ਕਰਦਾ ਤੇ ਫਿਰ ਉਸ ਹਿਸਾਬ ਨਾਲ ਦੇਖਦੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਬੱਚੇ ਹੋਰ ਵੀ ਸੀ ਨਾਲ ਜਿਹੜੇ ਆਏ ਸੀ ਇੱਥੇ?
ਹਾਂ, ਬੱਚੇ ਹੈਗੇ ਸੀ ਦੋ।
ਅੱਛਾ ਜੀ।
ਹਾਂਜੀ।
ਔਰ ਗੋਤਾਖੋਰਾਂ ਦੀ ਟੀਮ ਆਈ ਹੋਈ ਹੈ ਜੀ?
ਹਾਂ, ਟੀਮ ਹੈਗੀ ਜੀ ਅੰਦਰ।
ਅੱਛਾ ਜੀ। ਤੇ ਹੋਰ ਪ੍ਰਸ਼ਾਸਨ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਜੀ?
ਪ੍ਰਸ਼ਾਸਨ ਵੱਲੋਂ ਤਾਂ ਇਹੀ ਆ ਵੀ ਲਵਾਉਣ 'ਚ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੁਲਿਸ ਵੀ ਵਿਭਾਗ ਵੀ ਪਹੁੰਚਿਆ ਹੋਇਆ, ਡਰੇਨੇਜ ਵਾਲੇ ਵੀ ਆ, ਹੈਲਥ ਵਾਲੇ ਵੀ ਆ। ਜੇ ਕੋਈ ਸਾਨੂੰ ਲੱਭਦਾ ਤਾਂ ਅਸੀਂ ਇਮੀਡੀਏਟ ਜੋ ਉਹਨਾਂ ਦੀ ਹੈਲਪ ਕਰ ਸਕਦੇ ਹਾਂ ਉਹ ਕਰਾਂਗੇ।
ਅੱਛਾ ਜੀ।